ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਠੀਕ ਠਾਕ ਗਾਇਸ? ਦੇਖੋ, ਅਸੀਂ ਅੱਜ ਸਾਗ ਬਣਾਉਣ ਲੱਗੇ ਆ। ਚੁੱਲ੍ਹਾ ਮੈਂ ਨਵਾਂ ਬਣਾ ਲਿਆ ਵਾ ਤੇ ਅੱਗ ਵੀ ਬਾਲ ਲਈ ਗਿੱਲੇ ਗਿੱਲੇ 'ਚ ਹੀ, ਤੇ ਇੱਧਰ ਸਾਗ ਦਾ ਪਾਣੀ ਲੱਗੇ ਧਰਨ। ਤੇ ਦੇਖ ਸਕਦੇ ਤੁਸੀਂ ਗਾਇਸ, ਇਹ ਹੁਣ ਸਰਦੀਆਂ ਦਾ, ਪਹਿਲੀ ਸਰਦੀਆਂ ਦਾ ਸਾਡਾ ਸਾਗ ਆਪਣਾ ਤੋੜ ਕੇ ਲੱਗੇ ਸੀ ਬਣਾਉਣ ਅੱਜ। ਇੱਧਰ ਮੈਂ ਸਾਗ ਵੀ ਰੱਖ ਲਿਆ ਗਾਇਸ, ਸਾਗ ਪਾਲਕ ਸਾਰਾ ਕੁਝ ਧੋ ਕੇ ਰੱਖ ਲਿਆ ਵਾ, ਦੇਖ ਸਕਦੇ ਗਾਇਸ। ਹੁਣ ਮੈਂ ਤੁਹਾਨੂੰ ਚੀਰ ਚੂਰ ਕੇ ਫਿਰ ਦਿਖਾਉਂਦੀ ਗਾਇਸ। ਆਪਣਾ ਸਾਗ ਤੋੜਿਆ ਸੀ ਅੱਜ, ਆਪਣੇ ਪਾਲਕ ਸਾਗ ਪਹਿਲੀ ਵਾਰ ਤੋੜਿਆ ਵਾ, ਦੇਖ ਸਕਦੇ ਸਾ ਗਾਇਸ। ਤੇ ਜਦੋਂ ਹੁਣ ਚੀਰ ਚਾਰ ਲੈਨੇ ਆ ਗਾਇਸ, ਫਿਰ ਤੁਹਾਨੂੰ ਦਿਖਾਉਂਦੇ ਗਾਇਸ। ਅੱਜ ਛੱਤ ਉੱਪਰ ਹੈ ਗਾਇਸ ਸਾਰਾ ਦਿਨ। ਇੱਧਰ ਦੇਖ ਸਕਦੇ ਗਾਇਸ ਸਾਡਾ ਸਾਗ ਪਾਲਕ, ਆਹ ਦੇਖ ਸਕਦੇ ਗਾਇਸ, ਇੱਥੋਂ ਤੋੜਿਆ ਆਪਣਾ ਸਾਗ ਪਾਲਕ। ਹੈਲੋ ਗਾਇਸ, ਸਾਗ ਅਸੀਂ ਚੀਰਨ ਡੈ ਪਏ ਆ, ਦੇਖ ਸਕਦੇ ਗਾਇਸ। ਮੇਰੇ ਨਾਲ ਹੈਲਪ ਕਰਾ ਰਹੇ ਤੇ ਪਾਪਾ। ਸਾਗ ਹੀ ਚੀਰਨ ਦੇ ਸਾਡਾ ਸਰਦੀਆਂ ਦਾ, ਪਹਿਲੇ ਸਿਆਲ ਦਾ ਸਰਦੀਆਂ ਦਾ ਸਾਗ। ਆਪਣਾ ਸਾਗ ਤੋੜ ਕੇ ਅੱਜ ਹੀ ਬਣਾ ਰਹੇ। ਪਹਿਲਾਂ ਤਾਂ ਅਸੀਂ ਮੁੱਲ ਬਣਾਏ ਗਾਇਸ, ਹੁਣ ਅਸੀਂ ਆਪਣਾ ਬਣਾ ਰਹੇ ਪਹਿਲੇ ਦਿਨ। ਦੇਖ ਸਕਦੇ ਗਾਇਸ, ਸਾਗ ਚੀਰਨ ਡੈ ਪਏ ਆਪਾਂ, ਤੇ ਫਿਰ ਤੁਹਾਨੂੰ ਚੀਰ ਕੇ ਪਾਲਕ ਦਿਖਾਉਂਦੇ ਤੁਹਾਨੂੰ ਗਾਇਸ। ਕਿੰਨਾ ਵਧੀਆ ਘਰ ਦਾ ਸਾਗ ਦਾ ਕੁਝ ਅਲੱਗ ਹੀ ਹੁੰਦਾ ਵਾ, ਦੇਖ ਸਕਦੇ ਗਾਇਸ। ਇੱਧਰ ਵੀ ਕਿੰਨਾ ਵਧੀਆ ਸਾਗ, ਆਪਣਾ ਘਰ ਦਾ ਸਾਗ ਹੈ ਗਾਇਸ। ਦੇਖ ਸਕਦੇ ਆ ਸਾਗ ਸਾਡਾ ਹੋਣ ਡਿਆ ਤਿਆਰ, ਚੁੱਲ੍ਹੇ ਸਾਗ 'ਚ ਬਣਨ ਲੱਗਾ ਜੀ। ਦੇਖ ਸਕਦੇ ਗਾਇਸ, ਸਰਦੀਆਂ ਦਾ ਸਾਡਾ ਪਹਿਲਾ ਸਿਆਲ ਸਾਗ ਜੋ ਅਸੀਂ ਚੁੱਲ੍ਹੇ ਤੇ ਪਹਿਲੇ ਦਿਨ ਲੱਗੇ ਜੀ ਬਣਾਉਣ। ਹੈਲੋ ਗਾਇਸ, ਸਾਗ ਸਾਡਾ ਚੀਰਿਆ ਗਿਆ ਗਾਇਸ, ਦੇਖ ਸਕਦੇ ਉੱਧਰ ਸਾਗ ਬਣ ਡਿਆ ਸਾਡਾ ਗਾਇਸ। ਤੇ ਬਾਅਦ ਵਿੱਚ ਸਾਡਾ ਬਣ ਗਿਆ ਸਾਗ, ਤਿਆਰ ਹੋ ਗਿਆ, ਫਿਰ ਤੁਹਾਨੂੰ ਦਿਖਾਵਾਂ ਗਾਇਸ। ਸਾਗ ਸਾਡਾ ਹੋ ਗਿਆ ਬਣ ਕੇ ਤਿਆਰ, ਦੇਖ ਸਕਦੇ ਤੁਸੀਂ। ਹੁਣ ਅਸੀਂ ਲੱਗੇ ਗਾਇਸ ਸਾਗ ਘੋਟਣ। ਤੇ ਦੇਖ ਸਕਦੇ ਸਾਗ। ਆ ਚੁੱਲ੍ਹੇ ਦਾ ਸਾਗ ਬਣਿਆ ਗਾਇਸ। ਦੇਖ ਸਕਦੇ ਗਾਇਸ, ਕਿੰਨਾ ਵਧੀਆ ਸਾਗ ਚੁੱਲ੍ਹੇ ਤੇ। ਚੁੱਲ੍ਹੇ ਸਾਗ ਦੀ ਕੋਈ ਰੀਸ ਅਲੱਗ ਹੁੰਦੀ ਹੈ, ਕਿਉਂਕਿ ਚੁੱਲ੍ਹੇ ਸਾਗ ਇਹੋ ਜਿਹਾ ਹੁੰਦਾ ਵਾ, ਬਹੁਤ ਵਧੀਆ ਬਣਦਾ ਸਾਗ ਗਾਇਸ ਚੁੱਲ੍ਹੇ ਦਾ। ਦੇਖ ਸਕਦੇ ਚੁੱਲ੍ਹਾ ਵੀ ਅੱਜ ਮੈਂ ਨਵਾਂ ਹੀ ਬਣਾਇਆ ਗਾਇਸ, ਅੱਜ ਹੀ ਤਿਆਰ ਕੀਤਾ ਚੁੱਲ੍ਹਾ। ਉਸੇ ਵੇਲੇ ਸਾਗ ਧਰ ਲਿਆ। ਗਿੱਲਾ ਚੁੱਲ੍ਹਾ ਵੇਖ ਲਓ, ਸੁੱਕਾ ਵੀ ਨਹੀਂ ਪੂਰਾ। ਦੇਖ ਸਕਦੇ ਗਾਇਸ, ਕਿੰਨਾ ਵਧੀਆ ਸਾਗ ਸਾਡਾ ਤਿਆਰ ਹੋ ਗਿਆ, ਬਹੁਤ ਵਧੀਆ। ਬਹੁਤ ਵਧੀਆ ਸਾਗ ਬਣ ਗਿਆ guys. Hello guys guys Hello guys, ਤੇਲ ਪਾ ਲਿਆ, ਹੁਣ ਮੈਂ ਪਿਆਜ਼ ਲੱਗੀ ਪਾਉਣ। ਪਿਆਜ਼ ਮੈਂ ਕੱਟ ਕੁੱਟ ਕੇ ਰੱਖ ਲਏ ਗਾਇਸ, ਤੇ ਸਾਗ ਨੂੰ ਲੱਗੇ ਤੜਕਾ ਲਾਉਣ। ਤੇ ਦੇਖ ਸਕਦੇ ਗਾਇਸ, ਸਾਗ ਤੇ ਬਣਾ ਕੇ ਥੱਲੇ ਲੈ ਆਂਦਾ ਗਾਇਸ। ਦੇਖ ਸਕਦੇ ਤੁਸੀਂ ਕਿੰਨਾ ਵਧੀਆ ਸਾਗ ਬਣਿਆ ਤੇ ਚੁੱਲ੍ਹੇ ਦਾ ਸਾਗ ਅੱਜ ਗਾਇਸ। ਤੇ ਇੱਧਰ ਮੈਂ ਤੜਕਾ ਧਰਤਾ ਵਾ, ਤੇ ਨਾਲ ਅੱਜ ਪਕਾਉਣੀ ਅਸੀਂ ਮੱਕੀ ਦੀ ਰੋਟੀ, ਤੇ ਤੁਹਾਨੂੰ ਦਿਖਾਉਂਦੇ ਗਾਇਸ ਬਣਾ ਕੇ ਤੇ ਕਿਵੇਂ ਬਣਾਈਏ।
ਹੈਲੋ ਗਾਇਸ, ਪਿਆਜ਼ ਮੇਰੇ ਹੋ ਗਏ ਲਾਲ ਬਰਾਊਨ ਤੇ ਹੁਣ ਮੈਂ ਲੱਗੀ ਸਾਗ ਪਾਉਣ। ਦੇਖ ਸਕਦੇ ਤੁਸੀਂ ਗਾਇਸ। ਸਾਗ ਗਾਇਸ ਮੈਂ ਪਾਤਾ ਜੋ। ਦੇਖ ਸਕਦੇ ਗਾਇਸ, ਤੜਕਾ ਮੇਰਾ ਲੱਗ ਗਿਆ। ਹੁਣ ਤੁਹਾਨੂੰ ਮੈਂ ਰੋਟੀ ਬਣਾ ਕੇ ਦਿਖਾਉਂਦੀ ਗਾਇਸ, ਮੱਕੀ ਦੇ ਨਾਲ ਅੱਜ ਰੋਟੀ ਤੇ।